ਹਾਂਜੀ, ਆਹ ਉਹ ਗਸਤੀ ਦੇ ਘਰ ਵਾਲਾ ਹੈ, ਜਿਹੜੀ ਚਾਰ ਵਾਰ ਨਿਕਲ ਗਈ ਤੀ, ਪੰਜਵੀਂ ਜਗ੍ਹਾ ਇਹਦਾ ਵਿਆਹ ਹੋਇਆ, ਇੱਥੋਂ ਵੀ ਚਾਰ ਵਾਰ ਨਿਕਲ ਗਈ। ਨਜਾਇਜ਼ ਪਿੰਡ ਦੇ ਲੋਕਾਂ ਨਾਲ ਔਲਾਦ ਜੰਮ ਕੇ ਉਹ ਸਾਡੇ ਪੱਲੇ ਮੜ੍ਹੀ ਹੋਈ। ਆਹ ਇਹ ਗਸਤੀ ਦੇ ਮਾਂ ਏ, ਬਾਪ ਹੈ ਤੇ ਭਾਈ ਹੈ। ਇਹਨਾਂ ਨੇ ਇਹੋ ਜਿਹਾ ਧੰਦਾ ਸ਼ੁਰੂ ਕੀਤਾ ਹੋਇਆ, ਇਹਨੂੰ ਲੋਕਾਂ ਦੇ ਹੇਠ ਪਾਉਂਦੇ ਨੇ, ਪੈਸਾ ਕਮਾਉਂਦੇ ਨੇ। ਤੇ ਹੁਣ ਇਹ ਨਿਕਲ ਗਈ ਤੀ, ਹੁਣ ਇਹਨਾਂ ਨੇ ਫੇਰ ਆ ਗਈ ਹੈ ਇਹ। ਹੁਣ ਇਹਨਾਂ ਨੇ ਸਾਡੇ ਤੇ ਕੰਪਲੇਂਟ ਦੇਤੀ। ਹੁਣ ਜਿਹੜਾ ਥਾਣੇਦਾਰ ਹੈ ਪਰਮਿੰਦਰ ਸਿੰਘ, ਭਾਦਸੋਂ ਥਾਣੇ 'ਚ ਹੈ, ਉਹ ਵੀ ਇਹਦਾ ਯਾਰ ਬਣਿਆ ਹੋਇਆ। ਆਹ ਚੈੱਕ ਕਰ ਲਓ, ਆਹ ਇਹਦੇ ਮਾਂ-ਬਾਪ ਨੇ ਗਸਤੀ ਦੇ। ਚਾਰ ਵਾਰ ਨਿਕਲ ਗਈ ਤੀ, ਹਜੇ ਵੀ ਇਹਨੂੰ ਲੋਕਾਂ ਨਾਲ ਸਵਾਦ ਪੂਰੇ ਨਹੀਂ ਹੁੰਦੇ। ਸਾਡੇ ਪਿੰਡ ਦੇ ਪੂਰੇ ਲੋਕਾਂ ਦੇ ਨਾਲ ਲਿਟੀ ਹੋਈ ਹੈ ਇਹ। ਆਹ ਇਹਦੀ ਮਾਂ ਹੈ ਜਿਹੜੀ ਥਾਂ ਥਾਂ ਇਹਨੂੰ ਲਟਿਆਉਂਦੀ ਫਿਰਦੀ। ਆਹ ਚੈੱਕ ਕਰੋ, ਆਹ ਗਸਤੀ ਆ, ਗਸਤੀ ਦੇ ਘਰ ਵਾਲਾ। ਘਰ ਵਾਲਾ ਜਿਹੜਾ ਹੈਗਾ, ਇਹ ਗੰਦਾ ਬੰਦਾ, ਇਹ ਨਾਭੇ ਹਰਮੀਤ ਕੰਬਾਈਨ ਵਾਲਿਆਂ ਦੇ ਲੱਗਿਆ ਹੋਇਆ, ਗੰਦਾ ਅੰਡਾ ਇਹ। ਆਹ ਇਹਦੀ ਤੀਵੀਂ ਹੈ। ਚਾਰ ਵਾਰ ਨਿਕਲ ਗਈ, ਜਾਂ ਸਵਾਦ ਪੂਰੇ ਕਰਕੇ ਫੇਰ ਪਿੰਡ ਆ ਵੜਦੀ ਹੈ। ਹੁਣ ਇਹਨੇ ਨਵਾਂ ਧੰਦਾ ਸ਼ੁਰੂ ਕਰ ਲਿਆ ਪੁਲਿਸ ਵਾਲਿਆਂ ਨਾਲ ਲਿਟਣ ਦਾ। ਆਹ ਇਹਦਾ ਗਸਤੀ ਦਾ ਘਰ ਵਾਲਾ ਗੰਦਾ, ਇਹ ਨਾਭੇ ਮਲਕੀਤ ਵਾਲਿਆਂ ਦੇ ਲੱਗਿਆ ਹੋਇਆ। ਆਹ ਚੈੱਕ ਕਰ ਲਓ, ਆਹ ਗਸਤੀ ਦੀ ਮਾਂ ਏ, ਬਾਪ ਹੈ ਤੇ ਭਾਈ ਹੈ। ਆਹ ਗਸਤੀ ਆਪ ਹੈ ਜਿਹੜੀ 3600 ਦੇ ਹੇਠ ਲਿਟਿਆ ਈ। ਚੈੱਕ ਕਰ ਲਓ, ਆਹ ਇਹਦੇ ਮਾਂ-ਬਾਪ ਨੇ ਜਿਹੜੇ ਇਹਨੂੰ ਲਟਿਆਉਂਦੇ ਫਿਰਦੇ ਨੇ। ਕਲਾੜ ਪਿੰਡ ਦੀ ਹੈ, ਜਨੌਦੇ ਪਿੰਡ ਵਿਆਹੀ ਹੋਈ ਹੈ। ਜਨੌਦੇ ਪਿੰਡ ਤੋਂ ਚਾਰ ਵਾਰ ਨਿਕਲ ਗਈ, ਪੰਜਵੀਂ ਜਗ੍ਹਾ ਇੱਥੇ ਵਿਆਹ ਕੇ ਆਈ ਹੈ। ਜਨੌਦੇ ਪਿੰਡ ਦੇ ਵਿੱਚੋਂ ਹੀ ਇਹਨੇ ਦੋ ਨਜਾਇਜ਼ ਜਵਾਕ ਜੰਮੇ ਹੋਏ ਨੇ। ਜਦੋਂ ਨਿਕਲਦੀ ਹੈ, ਉਹਨਾਂ ਨੂੰ ਸਾਡੇ ਪੱਲੇ ਮੜ੍ਹ ਕੇ। ਆਹ ਚੈੱਕ ਕਰੋ, ਆਹ ਉਹ ਦੱਲਾ ਬੰਦਾ ਹੈ, ਗਸਤੀ ਦੇ ਘਰ ਵਾਲਾ, ਜਿਹੜਾ ਹਰਮੀਤ ਕੰਬਾਈਨ ਵਾਲਿਆਂ ਦੇ ਨਾਭੇ ਲੱਗਿਆ ਹੋਇਆ। ਇਹ ਮੈਨੂੰ ਨਾ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦਾ, ਕਦੇ ਕਹਿੰਦਾ ਮੈਂ ਤੇਰੀ ਮਾਂ ਦੇ ਲੰਨ ਦੇਣਾ, ਕਦੇ ਕਹਿੰਦਾ ਤੇਰੀ ਭੈਣ ਦੇ ਲੰਨ ਦੇਣਾ। ਆਹ ਭਾਸ਼ਾ ਇਹ ਬੋਲਦਾ। ਪਲੀਜ਼ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆਹ ਧਿਆਨ ਨਾਲ ਚੈੱਕ ਕਰੋ ਇਹ ਬੰਦੇ ਦਾ ਚਿਹਰਾ। ਤੀਵੀਂ ਦੇ ਮਗਰ ਲੱਗ ਕੇ ਆਪਦੀਆਂ ਭੈਣਾਂ ਦੇ ਉੱਤੇ ਹੀ ਥਾਣਿਆਂ 'ਚ ਕੰਪਲੇਂਟਾਂ ਦਿੰਦਾ ਫਿਰਦਾ। ਪਹਿਲਾਂ ਉਹਨਾਂ ਨੂੰ ਗਾਲਾਂ ਕੱਢਦਾ। ਚੈੱਕ ਕਰੋ।